ਭਾਰਤੀ ਹਾਕੀ ਲਈ ਅੱਜ ਵੱਡਾ ਦਿਨ ਹੈ ਕਿਉਂਕਿ ਭਾਰਤ ਦਾ ਮੁਕਾਬਲਾ ਜਰਮਨੀ ਨਾਲ ਹੈ ਔਰ Olympics ਦਾ ਸੈਮੀਫਾਈਨਲ ਹੈ। ਅਸੀਂ ਇਸ ਵਕਤ ਬੈਠੇ ਹਾਂ Gurjant Singh ਦੇ ਘਰ, ਜੋ ਭਾਰਤੀ ਟੀਮ ਦਾ ਖਿਡਾਰੀ ਹੈ। ਪਿਛਲੀ ਵਾਰੀ ਵੀ Olympics ਦੇ ਵਿੱਚ ਜਦੋਂ ਬ੍ਰੌਂਜ਼ ਮੈਡਲ ਆਇਆ, ਉਦੋਂ ਵੀ ਉਹ ਟੀਮ ਦਾ ਹਿੱਸਾ ਸੀਗਾ ਔਰ ਐਤਕੀ ਵੀ ਵਧੀਆ ਪ੍ਰਦਰਸ਼ਨ ਚੱਲ ਰਿਹਾ ਹੈ। ਆਪਾਂ ਪਰਿਵਾਰ ਦੇ ਵਿੱਚ ਬੈਠੇ ਹਾਂ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ, ਬਲਦੇਵ ਸਿੰਘ ਜੀ। ਬਲਦੇਵ ਜੀ, ਪਿਛਲੀ ਵਾਰੀ ਵੀ ਗੁਰਜੰਟ Olympic ਜਦੋਂ ਬ੍ਰੌਂਜ਼ ਆਇਆ ਉਦੋਂ ਹਿੱਸਾ ਸੀਗਾ ਟੀਮ ਦਾ, ਐਤਕੀ ਵੀ ਹੈ। ਅੱਜ ਮੈਚ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਜਰਮਨੀ ਦੇ ਨਾਲ ਮੈਚ ਹੈ, ਲੱਗਦਾ ਹੈ ਵੀ ਇੰਡੀਆ ਮੈਚ ਜਿੱਤੇਗਾ ਔਰ ਫਾਈਨਲ ਜਾਏਗਾ?
ਵੇਖੋ ਜੀ, ਸਾਡੇ ਬੜੇ ਮਾਣ ਵਾਲੀ ਗੱਲ ਹੈ ਵੀ ਬੱਚਾ ਪਿਛਲੇ ਸਾਲ Olympic 'ਚ ਇਹਨਾਂ ਨੇ ਬ੍ਰੌਂਜ਼ ਮੈਡਲ ਲਿਆਂਦਾ ਸੀਗਾ ਤੇ ਐਤਕੀ ਦੂਸਰੀ ਵਾਰ Olympic ਦੇ ਸਿਲੈਕਸ਼ਨ ਹੋਈ ਹੈਗੀ। ਚਲੋ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਸਾਡੇ ਤੇ। ਜਿਸ ਤਰ੍ਹਾਂ ਹੁਣ ਪਿਛਲਾ ਪਿੱਛੇ ਸਾਰੇ ਮੈਚ ਇਹ ਟੀਮ ਖੇਡ ਰਹੀ ਹੈਗੀ, ਉਦਣ ਅਸੀਂ ਗ੍ਰੇਟ ਬ੍ਰਿਟਨ ਨੂੰ ਹਰਾਇਆ ਹੈਗਾ। ਚਲੋ ਉਹ ਵੀ ਇੱਕ ਵਰਲਡ ਚੈਂਪੀਅਨ ਟੀਮ ਹੈਗੀ, ਸਾਰੇ ਮੈਚ ਜਿੱਤੀ ਹੈਗੀ ਤੇ ਸਾਨੂੰ ਬੜੀ ਉਮੀਦ ਹੈ ਵੀ ਜਿਸ ਤਰ੍ਹਾਂ ਅਸੀਂ ਕੁਆਟਰ ਫਾਈਨਲ ਜਿੱਤੇ ਆਂਗੇ, ਇਸੇ ਤਰ੍ਹਾਂ ਹੀ ਅਸੀਂ ਸੈਮੀ ਫਾਈਨਲ ਜਿੱਤ ਕੇ ਫਾਈਨਲ 'ਚ ਜਾਈਏ ਤੇ ਚਲੋ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ। ਪਿਛਲੇ ਸਾਲ ਦੀਆਂ ਅਸੀਂ ਅਰਦਾਸਾਂ ਅਰਦਾਸਾਂ ਕਰਨ ਰਹੇ ਹੈਗੇ, ਅਰਦਾਸਾਂ ਕਰਨ ਰਹੇ ਹਾਂ ਵੀ ਪਰਮਾਤਮਾ ਸਾਡਾ ਜਿਹੜਾ ਮੈਡਲ ਇਹਦਾ ਰੰਗ ਚੇਂਜ ਕਰ ਤੇ ਐਤਕੀ ਬੱਚੇ ਗੋਲਡ ਮੈਡਲ ਲੈ ਕੇ ਆਉਣ। ਤੇ ਅਸੀਂ ਜਿੱਦਾਂ ਪਿਛਲੇ ਸਾਲ ਖੁਸ਼ੀ ਮਨਾਈ ਸੀ, ਸਾਡੇ ਘਰੇ ਇੱਥੇ ਵਿਆਹ ਵਰਗਾ ਮਾਹੌਲ ਸੀ, ਸਾਰੇ ਰਿਸ਼ਤੇਦਾਰ, ਇਲਾਕਾ ਨਿਵਾਸੀ, ਸਾਰੇ ਲੀਡਰ ਸਾਹਿਬਾਨ ਸਾਰੇ ਇੱਥੇ ਆਏ ਸੀਗੇ ਤੇ ਉਦੋਂ ਵੀ ਉੱਚਾ ਚੰਗਾ ਮਾਹੌਲ ਬਣੇ ਤੇ ਉਸ ਤੋਂ ਵੀ ਵੱਧ ਅਸੀਂ ਖੁਸ਼ੀਆਂ ਮਨਾਈਆਂ।
ਹੂੰ ਥੋੜਾ ਗੁਰਜੰਟ ਬਾਰੇ ਦੱਸੋ, Olympic ਦੇਖੀ ਹੈ ਤੁਸੀਂ ਤੇ ਗੁਰਜੰਟ ਨਾਲ ਗੱਲ ਹੋਈ ਤੁਹਾਡੀ ਗ੍ਰੇਟ ਬ੍ਰਿਟਨ ਨੂੰ ਹਰਾਉਣ ਤੋਂ ਬਾਅਦ?
ਹਾਂ, ਗੁਰਜੰਟ ਨਾਲ ਕੱਲ੍ਹ ਹੀ ਗੱਲ ਹੋਈ ਸੀਗੀ ਤੇ ਉਹ ਕਹਿ ਰਿਹਾ ਸੀ ਚਲੋ ਸਾਡਾ ਇੱਕ ਪਲੇਅਰ ਸੈਮੀਫਾਈਨਲ ਨਹੀਂ ਖੇਲੂਗਾ, ਅਹਿਮਦ ਰੋਹੀਦਾਸ ਨਹੀਂ ਖੇਡੇਗਾ, ਚਲੋ ਅਸੀਂ ਸੋਲਾਂ ਪਲੇਅਰ ਆ, ਪੰਦਰਾਂ ਪਲੇਅਰ ਸਾਡੇ ਖੇਡਣਗੇ, ਚਲੋ ਗਰਾਊਂਡ ਦੇ ਵਿੱਚ ਤਾਂ ਗਿਆਰਾਂ ਹੀ ਖੇਡਣਗੇ, ਪਰ ਟੀਮ ਦੇ ਸਾਰੇ ਹੌਸਲੇ ਬੁਲੰਦ ਹੈਗੇ, ਲਾਵਾਂਗੇ ਜੋ ਤਗੜੇ ਹੋ ਗਏ ਤੇ ਮੈਚ ਜਿੱਤਾਂਗੇ।
ਤੇ ਅਸੀਂ ਪਿੰਡ 'ਚ ਆ ਰਹੇ ਸੀ ਹੁਣੇ ਤੇ ਅਸੀਂ ਦੇਖਿਆ ਵੀ ਪਿੰਡ ਦਾ ਜਿਹੜਾ ਸਕੂਲ ਦਾ ਨਾਮ ਵੀ ਜਿਹੜਾ ਗੁਰਜੰਟ ਤੇ ਹੈ, ਤੇ ਇੱਕ ਪਰਿਵਾਰ ਵਾਸਤੇ ਐਜ਼ ਅ ਫਾਦਰ ਕਿੰਨੀ ਫਖਰ ਦੀ ਗੱਲ ਹੈ।
ਹਾਂਜੀ, ਵੇਖੋ ਜੀ, ਉਹ ਤਾਂ ਸਾਡੇ ਵਾਸਤੇ ਬੜੇ ਵੱਡੀ ਮਾਣ ਵਾਲੀ ਗੱਲ ਹੈਗੀ ਵੀ ਉਸੇ ਸਕੂਲ 'ਚ ਅਸੀਂ ਪੜ੍ਹੇ ਹੈਗੇ, ਉਸੇ 'ਚ ਸਾਡੇ ਵੱਡੇ ਪੜ੍ਹੇ ਹੈਗੇ ਤੇ ਉਹ ਸਕੂਲ ਸਾਡੇ ਬੇਟੇ ਦੇ ਨਾਂ ਤੇ ਹੈਗਾ। ਜਦੋਂ ਅਸੀਂ ਗਹਿਰੀ ਵੱਲੋਂ ਜਾਂ ਜੰਡਿਆਲੇ ਵੱਲੋਂ ਬਾਹਰੋਂ ਆਉਂਦੇ ਹਾਂ, ਕੋਈ ਸਾਡਾ ਰਿਸ਼ਤੇਦਾਰ ਆਉਂਦਾ ਵਾ, ਜਦੋਂ ਸਾਹਮਣੇ ਬੋਰਡ ਅਸੀਂ ਪੜ੍ਹਦੇ ਹੈਗੇ ਤੇ ਸਾਡਾ ਜਿਹੜਾ ਸਿਰ ਮਾਣ ਨਾਲ ਬੜਾ ਉੱਚਾ ਹੁੰਦਾ ਵੀ ਉੱਥੇ ਖਲੋ ਕੇ ਅਸੀਂ ਪਰਮਾਤਮਾ ਦਾ ਧੰਨਵਾਦ ਵੀ ਕਰਦੇ ਹੈਗੇ ਵੀ ਮਹਾਰਾਜ ਸਾਡੇ ਤੇ ਬੜੀ ਕਿਰਪਾ ਕੀਤੀ ਹੈ ਵੀ ਇੱਕ ਇੱਕ ਇਤਿਹਾਸ ਬਣ ਗਿਆ ਵਾ ਵੀ ਸਾਰੇ ਬੱਚੇ ਵੇਖੋ ਜਿਹੜਾ ਵੀ ਹੁਣ ਬਾਹਰੋਂ ਆਉਂਦਾ ਜਾਂ ਪਿੰਡ ਦੇ ਬੱਚੇ ਆ ਜੋ ਵੀ ਹੈਗੇ, ਜਦੋਂ ਉਹ ਬੋਰਡ ਨੂੰ ਪੜ੍ਹਦੇ ਹੈਗੇ Gurjant Singh ਓਲੰਪੀਅਨ, ਉਹਨਾਂ ਦਾ ਉਤਸ਼ਾਹ ਉਹਦੇ ਵੱਲ ਦੇਖ ਕੇ ਪਾਸੇ ਨੂੰ ਬਹੁਤ ਵੱਧਦਾ ਵਾ ਵੀ ਅਸੀਂ ਵੀ ਮਤਲਬ ਬੜੀ ਬੜਾ ਮਾਣ ਮਹਿਸੂਸ ਕਰਦੇ ਸਾਰੇ। ਹਾਂ।
ਗੁਰਜੰਟ ਦੇ ਦਾਦਾ ਜੀ ਵੀ ਸਾਡੇ ਨਾਲ ਨੇ, ਮਹਿੰਦਰ ਸਿੰਘ ਜੀ। ਮਹਿੰਦਰ ਜੀ, ਗੁਰਜੰਟ ਨੇ ਬਹੁਤ ਪਿੰਡ ਦਾ ਨਾਂ ਰੋਸ਼ਨ ਕੀਤਾ, ਭਾਰਤ ਦਾ ਨਾਂ ਰੋਸ਼ਨ ਕੀਤਾ। ਅੱਜ ਮੁਕਾਬਲਾ ਜਰਮਨੀ ਨਾਲ ਹੈ, ਸੈਮੀ ਫਾਈਨਲ ਹੈ, ਵੱਡੀ ਗੱਲ ਹੈ, ਕਿਸ ਤਰ੍ਹਾਂ ਦੀ ਉਮੀਦ ਹੈ?
ਬਹੁਤ ਉਮੀਦਾਂ ਰੱਖ ਕੇ ਬੈਠੇ ਆ ਜੀ, ਜਿੱਤਾਂਗੇ, ਮਾਣ ਨਾਲ ਜਿੱਤਾਂਗੇ।
ਹਾਂ,
ਗੁਰੂ ਸਾਹਿਬ ਵੀ ਸਾਡੇ ਵਿੱਚ ਹੀ ਬੋਲਣ ਲੱਗ ਵੀ ਆਪਾਂ ਜਿੱਤਾਂਗੇ।
ਤੇ ਗੁਰਜੰਟ ਨੂੰ ਸ਼ੁਰੂ ਤੋਂ ਸ਼ੌਂਕ ਸੀ ਹਾਕੀ ਦਾ ਕਿ ਕਿਸ ਤਰ੍ਹਾਂ ਪਿਆ ਸ਼ੌਂਕ?
ਪਹਿਲਾਂ ਤੋਂ ਛੇਵੀਂ ਜਮਾਤ ਚ ਪੜ੍ਹਦਾ ਸੀ, ਨਾਨਕੇ ਗਏ ਸੀ ਪ- ਰਹਿਣ ਵਾਸਤੇ। ਉੱਥੋਂ ਇਹਦਾ ਮਾਮਾ ਜੀ ਹਾਕੀ ਦਾ ਬੜਾ ਤਕੜਾ ਪਲੇਅਰ ਸੀ ਉਹ ਵੀ, ਉੱਥੋਂ ਇਹਨੂੰ ਸ਼ੌਂਕ ਬਣ ਗਿਆ ਤੇ ਫਿਰ ਇਹਨਾਂ ਵੀ ਉਹਦੇ ਆਖੇ ਲੱਗ ਗਏ ਵੀ ਮੈਂ ਹਾਕੀ ਖੇਡਣੀ ਆ।
ਹਾਂ।
ਬਾਕੀ ਉਹ ਰੱਬ ਖੜਨ ਵਾਲਾ, ਕਿਸਮਤ ਹੈ ਜੀ।
ਤੇ ਅੱਜ ਅੱਜ ਮੈਚ ਹੈ ਰਾਤ ਨੂੰ ਸਾਢੇ ਦਸ ਵਜੇ, ਕਿੱਦਾਂ ਦੀ ਤਿਆਰੀ ਹੈ ਫਿਰ?
ਬਹੁਤ ਤਿਆਰੀ ਜੀ, ਅਸੀਂ ਤੇ ਹੁਣ ਲਗੋਟੇ ਕਰੀ ਬੈਠੇ, ਭੰਗੜਾ ਪਾਈਏ।
ਹਾਂ, ਤੇ ਪੂਰੀ ਸੈਲੀਬ੍ਰੇਸ਼ਨ ਦੀ ਤਿਆਰੀ ਹੈ ਭਾਰਤ ਜਿੱਤਦਾ?
ਪੂਰੀ ਜੀ ਪੂਰੀ। ਜਿੱਤ ਜਿੱਤਣਾ, ਉੱਥੋਂ ਅੰਮ੍ਰਿਤਸਰ ਜਾਈਏ, ਜਿਸ ਤਰ੍ਹਾਂ ਹਵਾਈ ਜਹਾਜ਼ਾਂ ਤੋਂ ਪਿਛਲੇ ਸਾਲ ਜਾਂਦਾ ਸੀ, ਉਦਾਂ ਹੀ ਭੰਗੜੇ ਪਾਉਂਦੇ ਆਈਏ। ਤੇ ਸਾਡੀ ਵੀ ਆਖਰੀ ਇਹ ਫਰਿਆਦ ਹੈ, ਉਮਰ ਬਥੇਰੀ ਹੋ ਗਈ ਹੈ।
ਸੋ ਤੁਸੀਂ ਸੁਣ ਸਕਦੇ ਹੋ ਵੀ ਕਿਸ ਤਰ੍ਹਾਂ ਪਰਿਵਾਰ ਜੇ ਬਿਲਕੁਲ ਸ਼ੋਰ ਹੈ ਕਿ ਹਾਂ, ਭਾਰਤ ਜਿੱਤੇਗਾ ਔਰ ਮੈਡਲ ਦਾ ਰੰਗ ਚੇਂਜ ਹੋਏਗਾ। ਪਿਛਲੀ ਬ੍ਰੌਂਜ਼ ਸੀ, ਅੱਜ ਮੈਚ ਇੰਡੀਆ ਜਿੱਤਦਾ ਤੇ ਬ੍ਰੌਂਜ਼ ਤੋਂ ਸਿਲਵਰ ਜਾਂ ਉਸ ਤੋਂ ਬਾਅਦ ਗੋਲਡ ਹੋ ਜਾਏਗਾ ਜੇ ਭਾਰਤ ਫਾਈਨਲ ਜਿੱਤਦਾ। ਸੋ ਇੰਪੋਰਟੈਂਟ ਗੱਲ ਹੈ ਕਿ ਛੋਟੇ ਜਿਹੇ ਪਿੰਡਾਂ ਤੋਂ ਮੁੰਡਿਆਂ ਨੇ ਉੱਠ ਕੇ ਨਾਮ ਬਣਾਇਆ ਬੜਾ, ਸਕੂਲਾਂ ਦੇ ਨਾਮ ਉਹਨਾਂ ਦੇ ਨਾਮ ਦੇ ਉੱਤੇ ਨੇ ਔਰ ਗੁਰਜੰਟ ਦਾ ਪਰਿਵਾਰ ਜਿਹੜਾ ਇੰਤਜ਼ਾਰ ਕਰ ਰਿਹਾ ਮੈਚ ਵਾਸਤੇ। ਕੈਮਰਾ ਪਰਸਨ ਚਾਂਦੀ ਦੇ ਨਾਲ ਅਸੀਮ ਬੱਸੀ।